ਹਰ ਵੱਡਾ ਲੀਡਰ, ਪੋਲੀਟੀਸ਼ੀਅਨ, ਮਿਨਿਸਟਰ ਆਪਣੇ ਲੈਕਚਰ 'ਚ ਜਾਂ ਆਪਣੀ ਪਲੈਨਿੰਗ ਵਿੱਚ ਇਹ ਅਵਸ਼ ਕਹਿੰਦਾ ਫਿਰਦਾ ਹੈ, ਯੰਗ ਜਨਰੇਸ਼ਨ ਸਾਡੇ ਦੇਸ਼ ਦੀ ਅਮਾਨਤ ਹਨ, ਬੱਚੇ, ਕਿਸ਼ੋਰ, ਨੌਜਵਾਨ ਸਾਡੇ ਦੇਸ਼ ਦੇ ਭਵਿੱਖ ਹਨ। ਰਾਸ਼ਟਰ ਕਵੀ ਮੈਥਿਲੀ ਸ਼ਰਨ ਗੁਪਤ ਨੇ ਵੀ ਪੰਜਾਬੀਆਂ ਬਾਰੇ ਕਿਹਾ ਸੀ, ਇਹਨਾਂ ਦਾ ਵਰਤਮਾਨ ਭਾਵੇਂ ਕਿਹੋ ਜਿਹਾ ਹੋਵੇ, ਭਵਿੱਖ ਇਹਨਾਂ ਦਾ ਮਹਾ ਮਹਾਨ ਹੈ। ਕਿੰਨ ਆਓ ਦੇਖੀਏ ਕਿੰਨੀ ਕੁ ਸੱਚਾਈ ਹੈ ਇਹਨਾਂ ਦੀਆਂ ਗੱਲਾਂ ਵਿੱਚ। ਸੋਚਣ ਵਾਲੀ ਗੱਲ ਹੈ, ਜਿਹੜੇ ਆਪਣੇ ਵਰਤਮਾਨ ਵਿੱਚ ਉਲਝੇ ਰਹਿੰਦੇ ਹਨ, ਕੋਈ ਕੁਰਸੀ ਦੀ ਟੰਗ ਨਾ ਖਿੱਚ ਲਏ, ਕਿਵੇਂ ਕਿੰਨੇ ਸਪੋਰਟਰ ਹਨ, ਵੋਟਰਾਂ ਨੂੰ ਕਿਵੇਂ ਪ੍ਰਭਾਵਿਤ ਕਰੀਏ, ਕਿੰਨਾ ਦੇਸ਼ ਨੂੰ ਲੁੱਟੀਏ, ਕਿੰਨਾ ਮਾਲ ਇਕੱਠਾ ਕਰੀਏ, ਉਹਨਾਂ ਨੇ ਸਾਡੇ ਭਵਿੱਖ ਬਾਰੇ ਕਿਉਂ ਸੋਚਣਾ ਹੈ? ਭਾੜ 'ਚ ਜਾਏ youth, ਯੰਗਸਟਰ ਦਾ ਭਵਿੱਖ। ਅੱਜ ਸਾਰਾ ਵਿਸ਼ਵ ਬੱਚਿਆਂ ਦੇ, ਟੀਨੇਜਰਸ ਦੇ ਸੋਸ਼ਲ ਮੀਡੀਆ ਦੇਖਣ ਵਰਤਣ ਬਾਰੇ ਚਿੰਤਤ ਹੈ। ਹਰ ਪ੍ਰਕਾਰ ਦਾ ਮਾੜਾ ਪ੍ਰਭਾਵ ਬੱਚਿਆਂ ਤੇ ਪੈ ਰਿਹਾ ਹੈ, ਨਾ ਸਿਰਫ ਅੱਖਾਂ, ਕੰਨਾਂ, ਦਿਮਾਗ ਤੇ, ਬਲਕਿ ਅਨੇਕਾਂ ਬਿਮਾਰੀਆਂ ਨੂੰ ਜਨਮ ਦੇ ਰਿਹਾ ਹੈ ਇਹ। ਅਮਰੀਕਾ ਵਿੱਚ ਚੁਤਾਲੀ ਪਰਸੈਂਟ ਨਾਬਾਲਗਾਂ ਨੇ ਸੋਸ਼ਲ ਮੀਡੀਆ ਦਾ ਉਪਯੋਗ ਘਟਾਇਆ ਹੈ। ਅੱਧੇ ਤੋਂ ਵੱਧ ਨੇ ਇਹ ਕਬੂਲਿਆ ਹੈ ਕਿ ਸਾਡੇ ਤੇ ਇਸ ਦਾ ਨਕਾਰਾਤਮਕ ਪ੍ਰਭਾਵ ਪਿਆ ਹੈ, ਜਦ ਕਿ ਵੀਹ ਸੌ ਵੀਹ ਵਿੱਚ ਕੇਵਲ ਅਠਾਰਾਂ ਪਰਸੈਂਟ ਨੇ ਇਸ ਨੂੰ ਨਕਾਰਿਆ ਸੀ। ਆਸਟ੍ਰੇਲੀਆ ਨੇ ਬੜੀ ਸਖਤੀ ਨਾਲ Social Media Minimum Age Act ਸੋਲਾਂ ਸਾਲ ਪਾਸ ਕੀਤਾ ਹੈ, ਜਿਸ ਰਾਹੀਂ ਬੱਚਿਆਂ ਦੇ ਖਾਸ ਪ੍ਰੋਗਰਾਮ ਟਿਕਟੌਕ, ਫੇਸਬੁੱਕ, ਇੰਸਟਾਗ੍ਰਾਮ, ਸਨੈਪਚੈਟ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਗਈ ਹੈ। ਫਰਾਂਸ, ਜਰਮਨੀ, ਬੈਲਜੀਅਮ, ਬ੍ਰਿਟੇਨ ਆਦਿ ਦੇਸ਼ਾਂ ਵਿੱਚ ਇੱਕ ਐਕਟ ਪਾਸ ਕੀਤਾ ਗਿਆ ਹੈ, ਪੰਦਰਾਂ ਸਾਲ ਤੋਂ ਘੱਟ ਬੱਚਿਆਂ ਨੂੰ ਸੋਸ਼ਲ ਮੀਡੀਆ ਅਕਾਊਂਟ ਖੁਲਾਉਣ ਲਈ ਮਾਪੇ ਦੀ ਆਗਿਆ ਲੈਣੀ ਜ਼ਰੂਰੀ ਹੈ। ਨਾਰਵੇ, ਡੈਨਮਾਰਕ ਵਿੱਚ ਪਹਿਲਾਂ ਇਸ ਦੀ ਵਰਤੋਂ ਦੀ ਉਮਰ ਤੇਰਾਂ ਸਾਲ ਸੀ, ਹੁਣ ਇਹ ਪੰਦਰਾਂ ਸਾਲ ਕਰ ਦਿੱਤੀ ਗਈ ਹੈ। ਚੀਨ ਨੇ ਅਠਾਰਾਂ ਸਾਲ ਤੋਂ ਘੱਟ ਨੌਜਵਾਨਾਂ ਨੂੰ ਮੋਬਾਈਲ ਦੇਖਣ ਦਾ ਸਮਾਂ ਦੋ ਘੰਟੇ ਸੀਮਤ ਕਰ ਦਿੱਤਾ ਹੈ। ਆਓ ਅਸੀਂ ਆਪਣੇ ਦੇਸ਼ ਦੀ ਹਾਲਤ ਦੇਖੀਏ। ਇੱਥੇ ਭਾਰਤੀ ਸੈਂਸਰ ਬੋਰਡ ਬਣਾਇਆ ਗਿਆ ਹੈ, ਜੋ ਫਿਲਮਾਂ ਨੂੰ ਯੂ ਤੇ ਏ ਸਰਟੀਫਿਕੇਟ ਦਿੰਦਾ ਹੈ, ਪਰ ਛੋਟੇ ਸ਼ਹਿਰਾਂ ਵਿੱਚ ਇਸ ਰੂਲ ਦੀ ਬੇਕਦਰੀ ਹੁੰਦੀ ਹੈ, ਹਰ ਕੋਈ ਦੇਖ ਸਕਦਾ ਹੈ। ਜਿਹੜੀ ਗੱਲ ਸ਼ਰਮਨਾਕ, ਗੰਭੀਰ ਤੇ ਚਿੰਤਾਜਨਕ ਹੈ, ਮੋਬਾਈਲ ਤੇ ਟੀਵੀ ਦੇ ਕਈ ਪ੍ਰੋਗਰਾਮਾਂ ਤੇ ਕਿਸੇ ਪ੍ਰਕਾਰ ਦਾ ਕੋਈ ਪ੍ਰਬੰਧ ਪ੍ਰਤੀਬੰਧ ਨਹੀਂ, ਕੋਈ ਬੈਨ ਨਹੀਂ। ਜਦੋਂ ਕਿਤੇ ਕੋਈ ਘਟੀਆ, ਗੰਦੀ, ਅਸ਼ਲੀਲ ਫਿਲਮ ਨੂੰ ਕਿਧਰੇ ਮਨਜ਼ੂਰੀ ਨਹੀਂ ਮਿਲਦੀ, ਓ ਟੀ ਟੀ ਅਤੇ ਸੋਸ਼ਲ ਮੀਡੀਆ ਦੇ ਕੁਝ ਪਲੇਟਫਾਰਮ ਤੇ ਉਹ ਉਕਤ ਫਿਲਮ ਬੇਰੋਕ ਟੋਕ ਰਿਲੀਜ਼ ਕਰ ਦਿੱਤੀ ਜਾਂਦੀ ਹੈ।
ਮੋਬਾਈਲ ਤੇ ਹਰ ਸਮੇਂ ਹਰ ਬੱਚਾ ਕੁਝ ਵੀ ਦੇਖ ਸਕਦਾ ਹੈ, ਜੇ ਉਹ ਦੇਖਣਾ ਚਾਹੇ, ਕੋਈ ਬੈਨ ਨਹੀਂ। ਯੂਟਿਊਬਰ ਨੂੰ ਖੁੱਲ੍ਹੀ ਛੁੱਟੀ ਹੈ, ਕੋਈ ਵੀ ਬੇਤੁਕੀ ਗੱਲ, ਵਾਹਿਯਾਤ ਬਕਵਾਸ, ਪੁੱਠੀਆਂ ਸਿੱਧੀਆਂ ਗੱਲਾਂ ਉਹ ਉਗਲ ਸਕਦਾ ਹੈ। ਭਾਵੇਂ Ministry of Information and Broadcasting ਹੈ, Central Board of Film Certificate ਹਨ, ਪਰ ਚੁੱਪੀ ਧਾਰ ਕੇ ਸਾਰੇ ਬੈਠੇ ਹਨ। ਗੁਰੂ ਗੋਬਿੰਦ ਸਿੰਘ ਜੀ ਦਾ ਸਮਕਾਲੀ ਹਾਸਰਸ ਕਵੀ ਸੁਥਰਾ ਸ਼ਾਹ ਆਖਦਾ ਹੈ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਸੁਪਰੀਮ ਕੋਰਟ ਵਿੱਚ ਅਸ਼ਲੀਲ ਸਮੱਗਰੀ ਦੀ ਸਟ੍ਰੀਮਿੰਗ ਤੇ ਰੋਕ ਲਗਾਉਣ ਲਈ ਇੱਕ ਪੈਟੀਸ਼ਨ, ਯਾਚਕਾ ਦਾਇਰ ਕੀਤੀ ਗਈ ਹੈ, ਐਡਮਿਟ ਕੀਤੀ ਗਈ ਹੈ। ਸੁਪਰੀਮ ਕੋਰਟ ਨੇ ਆਪਣੀ ਅਸਮਰਥਤਾ ਜਤਾਉਂਦੇ ਇਹ ਜ਼ਿੰਮੇਵਾਰੀ ਲੈਜਿਸਲੇਚਰ ਤੇ ਐਗਜ਼ੀਕਿਊਟਿਵ ਨੂੰ ਸੌਂਪੀ ਹੈ। ਦੂਜੀ ਜਿਹੜੀ ਗੱਲ ਮਾਣਯੋਗ ਬੈਂਚ ਨੇ ਕਹੀ ਹੈ, ਉਹ ਬੜੀ ਮਹੱਤਵਪੂਰਨ ਹੈ। ਇਹ ਜ਼ਿੰਮੇਵਾਰੀ ਘਰ ਪਰਿਵਾਰਾਂ ਨੂੰ ਸੌਂਪੀ ਹੈ। ਪਰਿਵਾਰ, ਬੱਚੇ, ਕਿਸ਼ੋਰ ਆਦਿ ਦੇ ਆਪਣੇ ਤੌਰ ਤੇ ਇਹ ਵਿਵਸਥਾ ਕਰ ਸਕਦੇ ਹਨ। ਇਹ ਖਬਰ ਸਾਰੇ ਪਰਿਵਾਰਾਂ ਲਈ ਆਈ ਓਪਨਰ ਸਿੱਧ ਹੋਵੇਗੀ। ਜੇਕਰ ਸਾਡੇ ਦੇਸ਼ ਦੇ ਰਾਜ ਦੇ ਸਮਰੱਥ ਉੱਚੇ ਮਹਾਨ ਪੁਰਖ ਕੁਛ ਨਹੀਂ ਕਰ ਸਕਦੇ, ਤਾਂ ਅਸੀਂ ਤਾਂ ਆਪਣੇ ਘਰਾਂ ਦੇ ਮੁਖੀ, ਮਾਪੇ, ਸਰਪ੍ਰਸਤ, ਅਸੀਂ ਤਾਂ ਬਹੁਤ ਕੁਝ ਕਰ ਸਕਦੇ ਹਾਂ। ਆਸਾ ਦੀ ਵਾਰ ਦੇ ਵਚਨ ਹਨ, ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ। With our efforts, let us resolve our own affairs, tackle our situations and face our problems. ਅਸੀਂ ਪੰਜਾਬੀਆਂ ਨੇ ਆਪਣੇ ਘਰ ਦੀ ਸਮੁਚਿਤ ਵਿਵਸਥਾ ਕਰਨੀ ਹੈ। ਇੱਕ ਸੁਖਾਵਾਂ, ਸੁਚੱਜਾ, ਨਿੱਘਾ ਵਾਤਾਵਰਣ ਸਿਰਜਣਾ ਹੈ। ਘਰ ਪਰਿਵਾਰ ਦੇ ਜੀਆਂ 'ਚ ਆਪਸੀ ਪ੍ਰੇਮ ਪਿਆਰ ਹੋਵੇ, ਆਪਸੀ ਸਾਂਝ ਹੋਵੇ, ਸਾਂਝਾ ਦੁੱਖ ਸੁੱਖ ਹੋਵੇ, ਸਾਂਝੀ ਖੁਸ਼ੀ ਹੋਵੇ। ਥਾਲ ਵਿੱਚ ਤਿੰਨ ਵਸਤੂ ਪਇਓ, ਸਤ ਸੰਤੋਖ ਵਿਚਾਰੋ। ਸਾਡੇ ਘਰ ਪਰਿਵਾਰਾਂ ਵਿੱਚ ਸੋਹਣੇ ਗੁਣ ਹੋਣ, ਉੱਚਾ ਆਚਰਣ, ਸੰਤੋਖ ਤੇ ਆਤਮਿਕ ਜੀਵਨ ਦੀ ਸੂਝ-ਬੂਝ ਹੋਵੇ। ਛੋਟਾ ਘਰ, ਵੱਡਾ ਘਰ, ਮਹਿਲ, ਝੋਪੜੀ, ਇਹ ਗੱਲਾਂ ਮਾਇਨੇ ਨਹੀਂ ਰੱਖਦੀਆਂ। ਮਾਇਨੇ ਰੱਖਦੀਆਂ ਹਨ ਸੁਖਾਵਾਂ, ਸੁਚੱਜਾ, ਉਸਾਰੂ ਮਾਹੌਲ। ਇਹੀ ਪਰਿਵਾਰ ਲਈ ਸਵਰਗ ਹੈ। ਸੋਹਣੀ ਉਪਜਾਊ ਉਸਾਰੂ ਮਿੱਟੀ 'ਚ ਹੀ ਸੋਹਣੇ ਪੌਦੇ ਪਨਪਦੇ ਹਨ, ਫਲਦੇ ਫੁੱਲਦੇ ਹਨ।
ਇੱਥੋਂ ਹੀ ਮਾਲੀ ਦੇ ਘਰ ਆਈਪੀਐਸ ਪੈਦਾ ਹੁੰਦਾ ਹੈ, ਰਿਕਸ਼ਾ ਚਾਲਕ ਦੇ ਘਰ ਆਈਏਐਸ ਆਫੀਸਰ ਪੈਦਾ ਹੁੰਦੀ ਹੈ। ਇੱਥੋਂ ਹੀ ਡਾਕਟਰ, ਸੀਏ, ਸਾਇੰਟਿਸਟ, ਐਸਟਰੋਨੌਟਸ ਦਾ ਜਨਮ ਹੁੰਦਾ ਹੈ ਤੇ ਇੱਥੋਂ ਹੀ ਚੌਦਾਂ ਸਾਲ ਦਾ ਕ੍ਰਿਕਟਰ ਰਿਕਾਰਡ ਤੋੜਦਾ ਹੈ।